ਸਤਿ ਸ਼੍ਰੀ ਅਕਾਲ ਜੀ, ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਉਮੀਦ ਕਰਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਗਰਮੀ ਬਹੁਤ ਆਈ ਵੀ ਆ ਤੇ ਆਪਾਂ ਵੀ ਫੁੱਲ ਸਪੀਡ ਤੇ ਆਏ ਆ ਟਰੈਕਟਰ ਲੈ ਕੇ। ਤੇ ਆਪਾਂ ਵੀ ਫੁੱਲ ਸਪੀਡ ਤੇ ਲੈ ਕੇ ਆਏ ਆ ਤੇ ਮਸ਼ੀਨ ਲੱਗੀ ਵੀ ਤੀ ਤੇ ਟੈਂਕ ਭਰਿਆ ਖੜਾ ਤਾਂ ਨਾ, ਉਹਦੇ ਕਰਕੇ ਆਈ ਵੀ ਉੱਪਰ ਮੀਂਹ ਮੌਸਮ ਆ, ਕਣੀ ਪੈਣ ਲੱਗੀ ਤੇ ਕਹਿੰਦੇ ਉਰੇ ਚੋ ਆ ਵੀ ਢਿੱਲਾ ਹੋ ਗਿਆ ਤਾਂ। ਨਟ ਢਿੱਲੇ ਹੋ ਗਏ। ਕੱਸਦੇ ਆ। ਆ ਤਾਂ ਨਹੀਂ, ਹਾਂ ਨਹੀਂ, ਅਭੀ ਹੋਏਗਾ। ਤੇ ਮਸ਼ੀਨ ਲੱਗੀ ਦੀ, ਟੈਂਕ ਭਰੀ ਖੜੀ ਤੇ ਉਹਦੇ ਕਰਕੇ ਖੜਤ ਪੈ ਜਾਂਦੀ ਆ। ਮੀਂਹ ਕਰਕੇ ਅਗਲਾ ਹਰੇਕ ਬਾਬੇ ਗਾਲੀ ਕੱਢਦਾ। ਕਿੰਨੀਆਂ ਕੁ ਤੀੜਾਂ ਸਾਡੇ। ਬਾਬਾ ਆਇਆ ਜੱਸੀ ਤੇ ਕਤੀੜ ਕਿੰਨੀ ਲੈ ਕੇ ਆਇਆ।
ਹਾਂ।
ਉਹ ਆਪ ਤਾਂ ਆਇਆ ਤਾਂ ਇਹਨਾਂ ਨੂੰ ਘਰਾਂ ਛੱਡਿਆ ਹੁੰਦਾ। ਹਾਂ, ਆਪ ਤਾਂ ਆਇਆ ਤਾਂ ਕਤੀੜ ਨੂੰ ਘਰਾਂ ਛੱਡਿਆ ਹੁੰਦਾ ਹੈ।
ਇਹਦਾ ਕਰ ਇਹ ਵੀ ਮਾ ਦੇਖ ਲੈਣਗੇ, ਐ ਵਿਚਾਰਿਆਂ ਨੂੰ ਪੈ
ਇਹ ਇਕੱਲੇ ਨੂੰ ਪੈ ਗਈ ਹੈ। ਪਿਆਰ ਆ ਜੱਸੀ ਨੂੰ ਬਾਈ ਕੁੱਤਿਆਂ ਨਾਲ, ਬਹੁਤ ਪਿਆਰ ਆ।
ਰੱਖ ਲੈਣੇ ਨੇ ਆਪਾਂ ਹੁਣ। ਹਲੇ ਟਾਇਰ ਖਾਸੇ ਬੜੇ ਬੜੇ ਲੱਗਦੇ ਆ ਯਾਰ।
ਜੱਸੀ ਡੌਨ, ਹਮ ਬੈਠੇ ਹੈਂ ਟਰਾਲੀ ਪਰ, ਥੋੜੀ ਘੱਟ ਟੈਂਕ ਦੀ ਕਸਰ ਤੀ, ਪਿੱਛੇ ਭਰੀ ਵੀ ਆ। ਉਹ ਪਰਨਾ ਖੁੱਲ ਗਿਆ ਓਏ, ਪਰਨਾ ਨਹੀਂ ਦਿਖ ਰਿਹਾ, ਲੜ ਖੁੱਲਿਆ ਤੇ।
ਉਹ ਮੈਂ ਕਹਿੰਦਾ ਨਿਕਲ ਜਿਵੇਂ ਯਾਰ।
ਉਹ ਰਹਿਣ ਦੇ ਵੀਰੇ, ਤੈਂ ਭੈਣ ਚਾਪ ਤਾਂ ਲੱਗੇ ਨਾ ਕਹਿੰਦੇ ਹੈ।
ਹੈ। ਕਿੰਨਾ ਕਿੰਨਾ ਉੱਥੇ ਕਿੰਨਾ?
ਜੱਸੀ ਟਰੈਕਟਰ ਤੇ ਆ ਮਗਰ, ਮੋਟਰਸਾਈਕਲ ਦੇ ਮਗਰ ਮਗਰ ਤਾਂ। ਜੱਸੀ ਕਹਿੰਦਾ ਨਾ ਇਕੱਲਾ ਕੱਢ ਲੂਗਾ ਇਹ। ਮੈਂ ਜੱਸੀ ਨੂੰ ਕਿਹਾ ਤੂੰ, ਮੈਂ ਤੈਂ ਤਾਂ ਫਸਾ ਕੇ ਲੰਘੇ ਨਾ ਵੀ ਮੈਂ ਚੱਲਿਆ ਘਰ ਨੂੰ। ਉਹਨੇ ਭੈਣ ਸਾਡਾ ਜਗਰਾਤਾ ਹੋ ਜਾਣਾ ਜੇ ਆ ਟਰਾਲੀ ਕੱਢ ਜਾਵੇ, ਗਾਣਾ ਤੈਨੂੰ ਪਤਾ ਹੀ ਆ। ਭੈਣ ਦੀ ਲਾ, ਮੈਂ ਕਿਹਾ ਚੱਲ ਉਹਨੂੰ ਮੰਨ ਲਈ ਇਹਨੇ, ਚੱਲ ਕੋਈ ਨਹੀਂ ਕਹਿੰਦਾ ਟੋਚਨ ਪਾ ਲਓ।
ਫੇਰ ਕੀ ਹੋਇਆ, ਮੈਂ ਕਿਹਾ ਵੀ ਆ ਹੁਣ ਦੇਖ ਜੱਟ ਵਜਨ ਪਾ ਕੇ 969 4x4 ਪਾਇਆ ਮੂਹਰੇ ਨਿਕਲ ਗਈ। ਮੈਂ ਕਿਹਾ ਉੱਤਰ ਕੇ ਹੁਣ ਮਾੜਾ ਦੇਖ ਕੇ ਆ ਵੀ ਕਿੰਨੀਆਂ ਲੀਹਾਂ, ਕਿੰਨੀਆਂ ਡੂੰਘੀਆਂ ਬਣੀਆਂ ਵੀਆਂ। ਜੱਸੀ ਜਾਂਦਾ ਟਰੈਕਟਰ ਲਈ। ਜਮੇ ਨਾ ਹੌਲੀ ਹੌਲੀ ਯਾਰ, ਤਾਂ ਪੁਲ ਵੀ ਨਾ ਵਿੱਚ ਮੈਂ ਰੀਲ ਬਣਾ ਰਿਹਾ ਤਾਂ ਮੈਂ ਦੇਖਦੇ ਚਲੋ ਲਾਤੀ, ਚਲ ਵਧੀਆ ਫੈਂਟੀ ਆਊਗਾ, ਮੈਂ ਰੀਲ ਵਧੀਆ ਬਣੂਗੀ। ਨਹੀਂ ਜਮੇ ਹੀ ਹੌਲੀ ਚੜਾਏ ਆ ਰੀਲ, ਚੱਲ ਵਧੀਆ ਜਿਹੀ ਬਣੀ, ਆਪਾਂ ਤਾਂ ਦੇਖ ਕੇ ਆਏ ਹੋਣੇ ਪਿੱਛੇ। ਜਮੇ ਹੀ ਹੌਲੀ ਜਵਾਕਾਂ ਜਿਹਾ ਮੈਂ ਕਿਹਾ ਚਲਾ ਰਿਹਾ। ਮੈਂ ਭੈਣ ਚੋ ਭਜਾ ਲਾ ਸਾਲਿਆ, ਦੁੱਧ ਸੁੱਕਦੇ ਟਰੈਕਟਰ ਦਾ ਬੱਚੇ। ਆ ਯਾਰ, ਆ ਤੇਰੇ, ਆ ਤੇਰੇ, ਔਰੇ ਹੌਲੀ ਟਪਾਉਣੀ, ਔਰੇ ਟਪਾਈ ਗਈ ਆ। ਕਿਉਂ? ਉਹ ਤੂੰ ਵੀ ਨਿਊਟਰਲ ਹੋ ਗਿਆ ਭੈਣ ਦੀ ਹੈ। ਹੈਂ, ਸੀਟੀ ਕਾਉ ਕਾਉ ਜੀ ਕਰ ਦਿੰਦਾ, ਫੇਰ ਸਵਾਦ ਆਉਂਦਾ। ਹੈਂ, ਜਾਵੇ ਗੁੰਜਾ ਪਾਉਂਦਾ। ਫੇਰ ਆਉਂਦਾ ਸਵਾਦ ਬਾਬੇ ਵੀ, ਫੇਰ ਕਹਿੰਦੇ ਆਪਾਂ ਹੋ ਐਂਡਾ ਮੇਰੇ ਵੀਰੇ ਉਹ। ਗੱਲਾਂ ਫੇਰ ਕਰਾਉਂਦਾ ਛੱਤੀ ਦੀ ਮੇਰੇ ਵੀਰੇ ਉਹ। ਇਹ ਜਮੇ ਨਿਆਰੇ ਨਾਲ ਆ ਰਿਹਾ, ਜਮੇ ਮਿੱਟੀ ਦੀ ਜਾਲ ਤੇ। ਮੈਂ ਕਹਿ ਸਕਦਾ 1300 ਚੱਕਰਾਂ ਤੇ ਯਾਰ, 1300 ਚੱਕਰਾਂ ਤੇ ਚਲਾਉਣ ਵਾਲੀ ਚੀਜ਼ ਹੈ ਇਹ। ਆਹ ਕੰਮ 2000 ਤੋਂ ਪਾਰ ਜਾ ਕੇ ਕਰਦਾ ਵੀ ਹਾਂ ਹੈਗਾ ਮੈਂ। ਆਹ ਦੇਖ ਜਿਵੇਂ ਨਿਆਰੇ ਨਾਲ ਮੋੜਦਾ ਮੁੰਡਾ, ਨਿਆਰੇ ਨਾਲ। ਇੰਨੀ ਘਾਤਕ ਚੀਜ਼ ਹੈ ਇਹ। ਤੇ ਲੋ ਵੀ ਮੌਸਮ ਹੈਗਾ ਖਰਾਬ, ਤੇ ਆਪਾਂ ਟਰਾਲੀ ਅੰਦਰ ਲਾ ਕੇ ਤੇ ਚੱਲੀਏ ਘਰ ਨੂੰ। ਤੇ ਕਿਵੇਂ ਲੱਗੀ ਵੀਡੀਓ, ਲਾਈਕ, ਸ਼ੇਅਰ, ਕਮੈਂਟ ਕਰੋ। ਮਿਲਦਾ ਨੈਕਸਟ ਵਲੌਗ 'ਚ।